ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰਨੀ ਹੈ। ਜਦੋਂ ਕਿਸੇ ਤਖਤ ਦੇ ਜਥੇਦਾਰ ਦੀ ਨਿਯੁਕਤੀ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਸਤਾਰ ਰੱਖਦੀ ਹੈ ਸਿਰ ਤੇ, ਤੇ ਬਹੁਤ ਸਾਰੀਆਂ ਸੰਪਰਦਾਵਾਂ ਉੱਥੇ ਪਹੁੰਚਦੀਆਂ ਨੇ ਦਸਤਾਰ ਦੇਣ ਵਾਸਤੇ। ਪੰਡਾਂ ਜਿਹੜੀਆਂ ਨੇ ਬੰਨ੍ਹੀਆਂ ਜਾਂਦੀਆਂ ਨੇ ਦਸਤਾਰਾਂ ਦੀਆਂ, ਇੰਨੀਆਂ ਦਸਤਾਰਾਂ ਹੁੰਦੀਆਂ, ਮੈਂ ਕਿਹਾ 250, 300, 400 ਦਸਤਾਰ ਹੋ ਜਾਂਦੀ। ਤੇ ਜਦੋਂ ਉਹ ਦਸਤਾਰ ਕੋਈ 2 ਸਾਲਾਂ ਬਾਅਦ, 5 ਸਾਲਾਂ ਬਾਅਦ, 7 ਸਾਲਾਂ ਬਾਅਦ, 8 ਸਾਲਾਂ ਬਾਅਦ ਜਦੋਂ ਕੋਈ ਜਥੇਦਾਰ ਭਾਉਂਦਾ ਨਹੀਂ ਹੈ, ਤੇ ਫਿਰ ਜਦੋਂ ਉਹਦੀ ਆਪਦੀ ਦਸਤਾਰ ਵੀ ਲਾਹੀ ਜਾਂਦੀ ਹੈ ਨਾ, ਤੇ ਫਿਰ ਕੋਈ ਸੰਪਰਦਾ, ਕੋਈ ਜਥੇਬੰਦੀ ਰੁਮਾਲ ਦੇ ਨਾਲ ਸਿਰ ਢੱਕਣ ਵਾਸਤੇ ਵੀ ਨਹੀਂ ਆਉਂਦੀ ਵੀ ਅਸੀਂ ਰੁਮਾਲ ਲੈ ਕੇ ਸਿਰ ਹੀ ਢੱਕ ਦਈਏ, ਹੋਰ ਨਹੀਂ ਕੁਝ ਕਰ ਸਕਦੇ। ਤਾਂ ਬੰਨ੍ਹਣ ਵਾਲੇ ਜ਼ਰੂਰ ਸਾਰੇ ਆ ਜਾਂਦੇ ਨੇ, ਜਦੋਂ ਦੇਣੀਆਂ ਹੁੰਦੀਆਂ ਉਦੋਂ ਜ਼ਰੂਰ ਸਾਰੇ ਆ ਜਾਂਦੇ ਆ, ਪਰ ਜਦੋਂ ਲਹਿੰਦੀ ਹੈ ਜਾਂ ਲਾਹੀ ਜਾਂਦੀ ਹੈ, ਉਦੋਂ ਕੋਈ ਰੁਮਾਲ ਰੱਖਣ ਵਾਸਤੇ ਵੀ ਨਹੀਂ। ਇਹ ਸਾਡੇ ਪੰਥ ਦੀ ਤਰਾਸਦੀ ਹੈ। ਕਹਿੰਦੇ ਅਸੀਂ ਮਜ਼ਬੂਤ ਹਾਂ। ਕਿੱਥੇ ਮਜ਼ਬੂਤ ਹਾਂ ਅਸੀਂ? ਕਿੱਥੇ ਮਜ਼ਬੂਤ ਹਾਂ ਅਸੀਂ?